ਤਾਂ ਉਧਰ ਦੇਸ਼ ਦੇ ਵਿੱਚ ਵਿੱਦਿਆ, ਖੇਡਾਂ ਅਤੇ ਸੱਭਿਆਚਾਰ ਦੇ ਕੱਦ ਨੂੰ ਉੱਚਾ ਚੁੱਕਣ ਦੇ ਲਈ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਪਾਏ ਵਡਮੁੱਲੇ ਯੋਗਦਾਨ ਨੂੰ ਸਨਮਾਨਿਤ ਕਰਨ ਦੇ ਲਈ Federation of Private Schools and Association of Punjab ਵੱਲੋਂ ਤਿੰਨ ਸੌ ਸੈਂਤੀ ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਦੱਸ ਕਿ ਚੰਡੀਗੜ੍ਹ ਯੂਨੀਵਰਸਿਟੀ ਕੈਂਪਸ ਦੇ ਵਿੱਚ ਆਯੋਜਿਤ ਚੌਥੇ F F A P national award ਦੋ ਹਜ਼ਾਰ ਚੌਵੀ ਦੇ ਉਦਘਾਟਨੀ ਦਿਨ 'ਚ ਸੰਸਦ ਮੈਂਬਰ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ ਨੇ ਮੁੱਖ ਮਹਿਮਾਨ ਦੇ ਵਜੋਂ ਸਮਾਗਮ ਦੀ ਪ੍ਰਧਾਨਗੀ ਕੀਤੀ ਹੈ। ਇਸ ਮੌਕੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਮਨਪ੍ਰੀਤ ਸਿੰਘ ਮੰਨਾ, ਫੈਪ ਦੇ ਪ੍ਰਧਾਨ ਡਾਕਟਰ ਜਗਜੀਤ ਸਿੰਘ ਧੂਰੀ ਅਤੇ ਉੱਘੇ ਪੰਜਾਬੀ ਅਦਾਕਾਰ ਤੇ ਗਾਇਕ ਗੁਰਨਾਮ ਭੁੱਲਰ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਨੇ।
Federation of Private Schools and Association of Punjab ਦੇ ਇਸ ਫੋਰਥ ਫੈਪ ਨੈਸ਼ਨਲ ਅਵਾਰਡ ਦੇ ਉੱਪਰ ਸਾਡੇ ਵਿਚਕਾਰ ਅੱਜ ਸਾਡੇ ਮੁੱਖ ਮਹਿਮਾਨ ਵਜੋਂ ਪਹੁੰਚੇ ਸਰਦਾਰ ਸਤਨਾਮ ਸਿੰਘ ਸੰਧੂ ਜੀ, ਕਿਉਂਕਿ ਅੱਜ ਅਸੀਂ ਉਹਨਾਂ ਦਾ ਡੈਜਿਗਨੇਸ਼ਨ ਸਾਡੇ ਲਈ ਉਹ ਮੁੱਖ ਮਹਿਮਾਨ ਬੜੇ ਅਸੀਂ ਰਿਕੁਐਸਟ ਕਰਕੇ ਉਹਨਾਂ ਨੂੰ ਮਨਾਇਆ ਇਸ ਗੱਲ ਦੇ ਲਈ। ਮੈਂਬਰ ਰਾਜ ਸਭਾ, ਚਾਂਸਲਰ ਚੰਡੀਗੜ੍ਹ ਯੂਨੀਵਰਸਿਟੀ ਤੇ ਮੇਰੇ ਵੱਡੇ ਵੀਰ, ਮੈਂ ਸਾਡੀ ਸਾਰੀ ਕੋਰ ਕਮੇਟੀ ਵੱਲੋਂ, ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਵੱਲੋਂ ਤੁਹਾਡਾ ਇੱਥੇ ਸਵਾਗਤ ਕਰਦਾ ਔਰ ਉਸ ਦੇ ਨਾਲ ਹੀ ਤੁਹਾਨੂੰ ਅੱਜ ਇਸ ਮੌਕੇ ਦੇ ਉੱਤੇ ਫਸਟ ਟਾਈਮ ਅਸੀਂ ਰੂਬਰੂ ਹੋਏ ਹਾਂ ਆਪਣੀ ਕੋਰ ਕਮੇਟੀ ਦੇ ਨਾਲ, ਤੁਹਾਨੂੰ ਰਾਜ ਸਭਾ ਮੈਂਬਰ ਬਣਨ ਦੇ ਤੇ ਪੂਰੇ ਦੇਸ਼ ਦੇ ਐਜੂਕੇਸ਼ਨ ਦੀ ਨੁਮਾਇੰਦਗੀ ਕਰਨ ਦੇ ਲਈ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਮੈਂ ਉਮੀਦ ਕਰਦਾ ਵੀ ਇਸ ਦਾ ਆਪਾਂ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ। ਮੈਂ ਪਰਮਾਤਮਾ ਦਾ ਬਹੁਤ ਧੰਨਵਾਦੀ ਹਾਂ ਜਿਸ ਨੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਸਿੱਖਿਆ ਜਗਤ ਨਾਲ ਜੁੜੇ ਹੋਏ ਪ੍ਰਿੰਸੀਪਲਸ, ਅਧਿਆਪਕ, ਕੋਚਸ, ਉਹਨਾਂ ਦੇ ਟੀਚਰਸ, ਸਟੂਡੈਂਟਸ ਸਾਰਿਆਂ ਨੂੰ ਅਸੀਂ ਸਨਮਾਨਿਤ ਕਰ ਸਕੀਏ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਅੱਗੇ ਰੱਖਾਂ, ਮੈਂ ਤੁਹਾਨੂੰ ਫੈਪ ਨੈਸ਼ਨਲ ਅਵਾਰਡ ਦੀ ਸ਼ੁਰੂਆਤ ਕਿਵੇਂ ਹੋਈ ਤੇ ਇਹ ਫੋਰਥ ਜਿਹੜਾ ਸਾਡਾ ਸੀਜ਼ਨ ਹੈਗਾ, ਇੱਥੇ ਤੱਕ ਅਸੀਂ ਕਿਵੇਂ ਪਹੁੰਚੇ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਇਹ ਫਸਟ ਫੈਪ ਸਟੇਟ ਅਵਾਰਡ ਸਟਾਰਟ ਕੀਤੇ ਸੀ। ਉਸ ਦੇ ਪਿੱਛੇ ਵਿਜ਼ਨ ਸਾਡਾ ਇਹ ਸੀ ਵੀ ਜਿਹੜੀਆਂ ਸੈਲਫ ਫਾਈਨਾਂਸਿੰਗ ਆਰਗੇਨਾਈਜੇਸ਼ਨਸ ਨੇ, ਜੋ ਸਿੱਖਿਆ ਦਾ ਲਗਭਗ ਪਚਵੰਜਾ ਪਰਸੈਂਟ ਐਜੂਕੇਸ਼ਨ ਦਾ ਸੰਭਾਲ ਰੱਖਿਆ ਜਿਨ੍ਹਾਂ ਨੇ, ਉਹਨਾਂ ਦੇ ਵਿੱਚ ਕੰਮ ਕਰਦੇ ਅਧਿਆਪਕਾਂ ਨੂੰ, ਉਹਨਾਂ ਵਿੱਚ ਕੰਮ ਕਰਦੇ ਪ੍ਰਿੰਸੀਪਲਸ ਨੂੰ ਕਿਸੇ ਵੀ ਪਲੇਟਫਾਰਮ ਦੇ ਉੱਤੇ ਸਨਮਾਨਿਤ ਨਹੀਂ ਸੀ ਕੀਤਾ ਜਾਂਦਾ। ਸੋ ਇਸ ਮਕਸਦ ਦੇ ਨਾਲ ਕਿ ਉਹਨਾਂ ਦਾ ਵੀ ਰਾਈਟ ਬਰਾਬਰ ਹੈ, ਹੱਕ ਬਰਾਬਰ ਹੈ ਤੇ ਉਹ ਵੀ ਸਨਮਾਨ ਦੇ ਹੱਕਦਾਰ ਨੇ, ਇਸ ਲਈ ਫੈਪ ਸਟੇਟ ਅਵਾਰਡ ਦੀ ਸ਼ੁਰੂਆਤ ਕੀਤੀ ਗਈ ਦੋ ਹਜ਼ਾਰ ਇੱਕੀ ਦੇ ਵਿੱਚ।
ਉਸ ਤੋਂ ਅਗਲੇ ਸਾਲ ਹੀ ਇਹ ਸਟੇਟ ਅਵਾਰਡ ਨੈਸ਼ਨਲ ਅਵਾਰਡ ਦੇ ਵਿੱਚ ਤਬਦੀਲ ਹੋ ਗਏ, ਕਿਉਂਕਿ ਸਾਡੇ ਕੋਲ ਜਿਹੜੇ ਸਰਾਊਂਡਿੰਗ ਸਟੇਟਸ ਸੀਗੀਆਂ, ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਕੋਲ ਗਿਆਰਾਂ ਸਟੇਟਸ ਪਹੁੰਚੀਆਂ ਸੀਗੀਆਂ। ਉਸ ਤੋਂ ਬਾਅਦ ਨੈਕਸਟ ਈਅਰ ਤੇਈ ਦੇ ਵਿੱਚ ਸਾਡੇ ਕੋਲ ਤੇਈ ਸਟੇਟਸ ਨੇ ਜਿਹੜੀਆਂ ਉਹ ਇਸ ਅਵਾਰਡ ਦੇ ਲਈ ਪਹੁੰਚੀਆਂ ਸੀ। ਤੇ ਮੈਂ ਅੱਜ ਸਾਡੇ ਮੁੱਖ ਮਹਿਮਾਨ ਸਾਹਿਬ ਸੰਧੂ ਸਾਹਿਬ ਨੂੰ ਦੱਸਣਾ ਚਾਹਣਾ ਕਿ ਅੱਜ ਵੀ ਪੂਰੇ ਦੇਸ਼ ਦੇ ਵਿੱਚੋਂ ਅੱਜ ਤੇ ਕੱਲ ਦੇ ਵਿੱਚ ਸਾਰੀਆਂ ਸਟੇਟਸ ਨੇ ਜਿਹੜੀਆਂ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਸੋ ਇਸ ਲਈ ਇਹ ਅਸੀਂ ਨੈਸ਼ਨਲ ਅਵਾਰਡ ਦੀ ਗਰਿਮਾ ਨੂੰ ਜਿਹੜਾ ਹੈਗਾ ਉਹ ਮੇਨਟੇਨ ਰੱਖਿਆ ਹੋਇਆ। ਦੇਸ਼ ਦੇ ਹਰ ਕੋਨੇ ਦੇ ਵਿੱਚ ਆਏ ਹੋਏ ਇੱਥੇ ਪ੍ਰਿੰਸੀਪਲਸ, ਟੀਚਰਸ, ਸਟੂਡੈਂਟਸ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ। ਇਹ ਫੋਰਥ ਸੀਜ਼ਨ ਦੇ ਵਿੱਚ ਅੱਜ ਜਿੰਨੇ ਵੀ ਅਵਾਰਡੀ ਇੱਥੇ ਬੈਠੇ ਹੋ, ਤੁਹਾਨੂੰ ਅਸੀਂ ਅਵਾਰਡ ਦੇ ਨਹੀਂ ਰਹੇ, ਤੁਸੀਂ ਅਵਾਰਡ ਜਿੱਤੇ ਨੇ। ਮੈਂ ਸਾਰੀਆਂ ਅਵਾਰਡ ਕੈਟਾਗਰੀ ਦਾ ਥੋੜਾ ਥੋੜਾ ਜ਼ਿਕਰ ਕਰਨਾ ਚਾਹੂੰਗਾ ਸੰਧੂ ਸਾਹਿਬ ਦੇ ਸਾਹਮਣੇ। ਪਹਿਲਾ ਸਾਡਾ ਹੈ academic achievement award. Academic achievement ਅਸੀਂ ਟੌਪ ਪੰਜਾਹ ਸਕੂਲਸ ਇਸ ਕੰਟਰੀ ਦੇ ਉਹਨਾਂ ਨੂੰ ਦਿੰਦੇ ਆ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਪਰਸੈਂਟੇਜ ਦੇ ਵਿੱਚ ਬੱਚੇ ਨੇ ਜਿਹੜੇ ਟੈਂਥ ਅਤੇ ਦਸ ਪਲੱਸ ਟੂ ਸਟੈਂਡਰਡ ਦੇ ਵਿੱਚ ਪਚਾਨਵੇਂ ਪਰਸੈਂਟ ਮਾਰਕਸ ਤੋਂ ਉੱਪਰ ਲੈ ਕੇ ਗਏ ਨੇ। ਸੋ ਉਹ ਟੌਪ ਪੰਜਾਹ ਸਕੂਲਸ ਅਸੀਂ ਸਿਲੈਕਟ ਕਰਨੇ ਸੀ। ਬਰਾਬਰ ਰੈਂਕਿੰਗ ਦੇ ਕਾਰਨ ਅੱਜ ਸਾਡੇ ਵਿੱਚੋਂ ਪੈਂਹਠ ਸਕੂਲਸ ਅਤੇ ਉਹਨਾਂ ਦੇ ਪ੍ਰਿੰਸੀਪਲਸ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ। ਸੋ ਮੈਂ ਸਭ ਤੋਂ ਪਹਿਲਾਂ ਇਸ ਸਕੂਲਸ ਦੇ ਲਈ, ਉਹਨਾਂ ਦੇ ਪ੍ਰਿੰਸੀਪਲਸ, ਸਾਰੇ ਸਟਾਫ ਲਈ ਜ਼ੋਰਦਾਰ ਤਾੜੀ ਦੀ ਮੰਗ ਕਰਦਾ ਹਾਂ। ਦੂਸਰਾ, ਇਸ ਦੇ ਨਾਲ ਹੀ ਸਾਡੀ ਇੱਕ ਕੈਟਾਗਰੀ ਹੈ Pride of India Academic Achievement Award। ਇਹਦੇ ਵਿੱਚ ਸਾਡੇ ਕੋਲ ਸਟੂਡੈਂਟਸ ਪਹੁੰਚੇ ਨੇ, ਪਚਾਸੀ ਸਟੂਡੈਂਟਸ ਪਹੁੰਚੇ ਨੇ ਜਿਨ੍ਹਾਂ ਨੇ ਟੈਂਥ ਅਤੇ ਦਸ ਪਲੱਸ ਟੂ ਸਟੈਂਡਰਡ ਦੇ ਵਿੱਚੋਂ ਬੋਰਡ ਐਗਜ਼ਾਮੀਨੇਸ਼ਨ ਦੇ ਵਿੱਚੋਂ ਅਠਾਨਵੇਂ ਪਰਸੈਂਟ ਐਂਡ ਉਸ ਤੋਂ ਅਬਵ ਮਾਰਕਸ ਗੇਨ ਕੀਤੇ ਨੇ। ਸੋ ਮੈਂ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਔਰ ਉਹਨਾਂ ਦੇ ਟੀਚਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੀਸਰੀ ਕੈਟਾਗਰੀ ਸਾਡੇ ਕੋਲ ਸਪੋਰਟਸ ਕੈਟਾਗਰੀ ਹੈ। ਸਪੋਰਟਸ ਕੈਟਾਗਰੀ ਦੇ ਵਿੱਚ ਸਾਡੇ ਕੋਲ ਨੈਸ਼ਨਲ ਪਲੇਅਰ ਨੇ। ਸੋ ਟੌਪ ਚੁਰੰਜਾ ਸਕੂਲਸ ਅਸੀਂ ਸਿਲੈਕਟ ਕੀਤੇ ਨੇ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਬੱਚੇ ਨੈਸ਼ਨਲ ਦੇ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤੇ ਨੇ ਔਰ ਇਹ ਗੇਮਸ ਅਸੀਂ ਸਿਰਫ ਉਹੀ ਕੰਸੀਡਰ